ਮੇਰਾ ਨਾਮ ਦਾ ਸਸੀ ਗੱਲ ਜੀ ਮੇਰਾ ਨਾਮ ਰਣਜੀਤ ਸਿੰਘ ਜੀ ਮੈਂ ਤੁਹਾਨੂੰ ਕਹਿੰਦਾ ਮੈਂ ਪਹਿਲਾਂ ਫੈਕਟਰੀ ਵਿੱਚ ਕੰਮ ਕਰਦਾ 5 ਵਜੇ ਤੋਂ ਬਾਅਦ 6 ਵਜੇ 5 ਵਜੇ ਤੋਂ ਘਰ ਜਾਂਦਾ ਫਿਰ 6 ਵਜੇ ਤੋਂ ਇੱਥੇ ਮੋਮੋਸ ਵੀ ਰੇੜੀ ਲਾਉਂਦਾ ਹਾਂ ਹਾਂ ਜੀ ਫੈਕਟਰੀ ਵਿੱਚ ਕੰਮ ਕਰਦੇ ਮੇਰਾ ਓਵਰਟਾਈਮ ਕਰਾ ਬੰਦ ਹੋ ਗਿਆ ਥੋੜੀ ਇਨਕਮ ਘਟ ਗਈ ਤੇ ਸੋਚਿਆ ਕਿ ਇਨਕਮ ਘਟ ਗਈ ਤੇ ਹੁਣ ਕੋਈ ਨਾ ਕੋਈ ਨਵਾਂ ਤਰੀਕਾ ਕਰੀਏ ਤਾਂ ਫਿਰ ਸੋਚਿਆ ਕਿ ਆਪਣਾ ਪਾਰਟ ਟਾਈਮ ਸ਼ੁਰੂ ਕਰਦੇ ਹਾਂ ਕੰਮ ਕੋਈ ਤੇ ਫਿਰ ਵਾਈਫ ਨਾਲ ਸਲਾਹ ਕੀਤੀ ਤੇ ਅਸੀਂ ਨੈਟ ਤੇ ਸਰਚ ਕੀਤਾ ਫਿਰ ਸੋਚਿਆ ਕਿ ਮੋਮਸ ਦਾ ਕੰਮ ਸ਼ੁਰੂ ਕਰਕੇ ਦੇ ਦਿੰਦੇ ਹਾਂ ਨੈਟ ਤੇ ਸਿੱਖਿਆ ਮੋਮਸ ਹਾਂਜੀ ਨੈਟ ਤੋਂ ਹੀ ਸਭ ਕੁਝ ਐਕਟਿਵਾ ਵੀ ਤਿਆਰ ਨੈਟ ਕੀ ਹਾਂਜੀ ਐਕਟਿਵਾ ਵੀ ਨੈਟ ਤੋਂ ਹੀ ਆਪਾਂ ਦੇਖਿਆ ਕਿ ਇਹ ਸਾਡਾ ਥੋੜਾ ਜਿਹਾ ਡਿਜ਼ਾਈਨ ਚੇਂਜ ਆ ਬਾਕੀ ਆਪਾਂ ਨੈਟ ਤੋਂ ਹੀ ਦੇਖਿਆ ਕਿ ਇੱਕ ਬੰਦਾ ਐਕਟਿਵਾ ਤੇ ਲਾ ਰਿਹਾ ਸੀ ਤੇ ਸੋਚਿਆ ਕਿ ਅਸੀਂ ਵੀ ਐਕਟਿਵਾ ਤੇ ਲਾ ਸਕਦੇ ਹਾਂ ਕਿਉਂਕਿ ਪ੍ਰਵਾਸੀ ਆ ਗਏ ਜੇ ਸਾਈਕਲਾਂ ਤੇ ਆਪਣਾ ਕੰਮ ਕਰ ਸਕਦੇ ਤੇ ਅਸੀਂ ਤੇ ਤੁਹਾਡੇ ਕੋਲ ਫੇਰ ਐਕਟਿਵਾ ਹੈ ਪਾਜੀ ਬਹੁਤ ਵਧੀਆ ਸਪੋਰਟ ਜੇ ਲੋਕੀ ਤੁਹਾਡੇ ਸਾਹਮਣੇ ਪਹਿਲਾਂ ਆ ਕੇ ਖਲੋ ਜਾਂਦੇ ਕਿ ਕਸਟਮਰ ਮਤਲਬ ਚੀਜ਼ ਵਾਲੇ ਹਾਂਜੀ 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 ਤੇ ਬੇਟੇ ਦਾ ਕੀ ਰੋਲ ਆ ਵਿਚ ਬੇਟਾ ਪਾਜੀ ਮੇਰੇ ਨਾਲ ਪੂਰੀ ਸਪੋਰਟ ਕਰਦਾ ਜੇ ਚਟਨੀਆ ਵਗੈਰਾ ਉਹ ਹੀ ਪੈਕ ਕਰਦਾ ਕਸਟਮਰ ਦੀ ਮੈਂ ਖਾਲੀ ਫਰਾਈ ਤੇ ਸਟ੍ਰੀਮ ਵਗੈਰਾ ਕਰਦਾ ਬਾਕੀ ਪੈਕਿੰਗ ਵਗੈਰਾ ਉਹ ਹੀ ਕਰਦਾ ਜੀ ਹਾਂਜੀ ਘਰ ਵਿੱਚ ਕੁਰਕਰੇ ਮੁਹੰਮਦ ਆਹੀ ਸਾਡੇ ਤਿੰਨ ਚਾਰ ਤਰ੍ਹਾਂ ਦੇ ਹੈਗੇ ਮੁਹੰਮਦ ਇੱਕ ਪਨੀਰ ਵਾਲੇ ਇੱਕ ਕੁਰਕਰੇ ਆ ਤੇ ਇੱਕ ਵੈਜ ਆ ਤੇ ਪੁਰਕਰੇ ਵਾਲੇ ਉਹ ਹੀ ਤਿਆਰ ਕਰਦਾ ਹੈ ਅੱਗੇ ਤੇ ਫਿਲਹਾਲ ਕਾਰਡ ਲਾਵਾਂਗੇ ਉਸ ਤੋਂ ਬਾਅਦ ਵੇਖਾਂਗੇ ਕਿ ਹੋ ਸਕਦਾ ਹੈ ਕਿ ਅਈ ਹੋਰ ਜਗ੍ਹਾ ਤੇ ਵੀ ਕਾਰਡ ਲਗਾਈਏ ਮਤਲਬ ਆਪਣਾ ਮਤਲਬ ਨਵੇਂ ਹੋਰ ਕਾਰਡ ਕਾਰਡ ਵਧਾ ਦਈਏ ਕਾਰਡ ਜਰਾ ਮਤਲਬ ਕੱਪਲੇ ਬਣਾ ਬ੍ਰਾਂਡ ਬਣਾਉਣਾ ਹਾਂਜੀ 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 ਬ੍ਰਾਂਡ ਬਣਾਉਣਾ ਚਾਹੁੰਦੇ ਆ ਕੀ ਬ੍ਰੈਂਡ ਬ੍ਰੈਂਡ ਦਾ ਨਾਮ ਕੀ ਹੋਏਗਾ ਫਿਰ ਮੇਰੇ ਮਨ 'ਚ ਤੇ ਆ ਰਿਹਾ ਕਿ ਐਕਟਿਵਾ ਮੁਹੰਮਦ ਬ੍ਰੈਂਡ ਹੋਏਗਾ ਬਾਕੀ ਜੋ ਰੱਬ ਨੂੰ ਚਾਹੇਗਾ ਚਾਇਆ ਹੋਏਗਾ ਉਹ ਹੋਏਗਾ ਮੇਰਾ ਨਾਮ ਕਾਇਆ ਗੁਪਤ ਸਿੰਘ ਹੈ। ਅੱਜ ਮੈਂ ਪਹਿਲਾ ਕਰਿਆ ਕੁਰਕਰੇ ਮਮੋਸ ਬਣਾਉਣਾਂ ਦੇ ਬਾਰੇ ਇੱਥੇ ਆ ਕੇ ਮੇਰੇ ਪਾਪਾ ਦੇ ਨਾਲ ਹੈਲਪ ਕਰਉਣਾ। ਕਿਹੜੀ ਕਾਸਟ ਪੜੋ? ਸ਼ਾਮ ਜੀ। ਮੈਨੂੰ ਵਧੀਆ ਲੱਗਾ। ਹੁਣ ਅਕੀ ਕੰਮ ਕਰਦਾ ਇੱਥੇ। ਮੈਂ ਇੱਥੇ ਚਟਦੀਆਂ ਪੈਂ ਕਰਦਾ ਤੇ ਮਮੋਸ ਵਾਚ ਜਰ ਨਹੀਂ ਭਾਗ ਲਿੰਨਾ। ਤੇ ਘਰ ਜਿਹੜੇ ਮਮੋਸ ਤਿਆਰ ਕਰਦਾ ਉਹ ਕਿੱਦਾਂ ਤਿਆਰ ਕਰਦਾ ਉਹਦੀ ਰੈਸਿਪੀ ਹੈਗੀ ਤੇਰੇ ਕੋਲ? ਉਹਦੇ ਵਿੱਚ ਕੋਈ ਆਪਣੇ ਸੀਕ੍ਰੇਟ ਮਸਾਲੇ ਪੈਂਦੇ ਆ। ਤੇ ਤੰਦੂਰੀ ਵਿੱਚ ਨਹੀਂ ਪੈਂਦੀ ਆ ਤੇ ਉੱਤੇ ਬਾਹਰ ਵਿੱਚ ਉਹਨਾਂ ਨੂੰ ਮਿਕਸ ਕਰਕੇ ਤੇ ਬ੍ਰੈਡ ਕਰਮ ਚ ਲੱਗ ਜਾਂਦੇ ਫਿਰ ਉਹਦੇ ਪੜ੍ਹਾਈ ਦੇ ਤੇ ਇੰਦਰ ਕਿਸ ਤਰ੍ਹਾਂ ਦਾ ਟਾਈਮ ਕੱਢਦੇ ਆ ਟਾਈਮ ਕੱਢ ਲੈਣੇ ਆ ਤੇ ਬਈ ਪੜ੍ਹਾਈ ਨਾਲ ਜੜੀ ਹੈ ਪੂਰੀ ਹਾਂ ਨੀ ਟਿਊਸ਼ਨ ਤੇ ਵੀ ਜਾਂਦੇ ਆ ਬਹੁਤ ਵਧੀਆ ਹੁੰਦੇ ਭਾਈ ਦਿੱਲੀ ਮਲਾਈ ਦਾ ਵਾ ਸਜੀ ਲੈਣ ਆਈਦਾ ਫਿਰ ਉਹਨਾਂ ਕੋ ਲੰਘਦੇ ਖਾ ਜਿਹਦੇ ਆ ਵਧੀਆ ਬਣੋਦੇ ਚੀਜ਼ ਤੇ ਉਦਾਂ ਦੇ ਬਹੁਤ ਵਧੀਆ ਜੀ ਆਪਣੀ ਮਿਹਨਤ ਕਰਦੇ ਨੇ ਸਾਰਿਆਂ ਨੂੰ ਇਹੋ ਹੀ ਮੈਸੇਜ ਆ ਵੀ ਮਿਹਨਤ ਕਰੋ ਠੀਕ ਹੈ ਨਿਸ਼ਾਨਾ ਕਰੋ ਉਹ ਲੋਕੀ ਨਿਸ਼ਾਨਾ ਜਿਆਦਾ ਭੰਦੇ ਕਰੰਦੇ ਨੇ ਤੇ ਆਹ ਮਿਹਨਤ ਆਪਣੀ ਕਰਕੇ ਰੋਟੀ ਖਾਓ ਆਪਣਾ ਪਰਿਵਾਰ ਬਣਾਓ ਜਿਹੇ ਤਰੀਕੇ ਨਾਲ ਉਹ ਜੀ ਦੇਖੋ ਸਿੱਖਿਆ ਉਹਨਾਂ ਨੇ ਸਭ ਕੁਝ ਠੀਕ ਹੈ ਜੀ ਪਹਿਲਾਂ ਸਿੱਖਿਆ ਵਾ ਫਿਰ ਇਹਨਾਂ ਨੇ ਕੰਮ ਸ਼ੁਰੂ ਕੀਤਾ ਵਾ ਕੋਈ ਸੋਚਿਆ ਫੇਰ ਹੀ ਇਹਨਾਂ ਦੇ ਵੱਲੋਂ ਸ਼ੁਰੂ ਕੀਤਾ ਕੰਮ